ਇੱਕ ਮਿੰਟ ਮੈਮ, ਡੇਢ ਮਹੀਨੇ ਤੋਂ ਤੁਸੀਂ ਕਿਹਾ ਵੀ ਡੇਢ ਮਹੀਨੇ ਤੋਂ ਇੰਤਜ਼ਾਰ ਕੀਤਾ, ਕੋਈ ਪਰਮਿਸ਼ਨ ਨਹੀਂ ਆਈ। ਅੱਜ ਵੀ ਚਾਰ ਦਿਨ ਤੋਂ ਤੁਸੀਂ ਲਗਾਤਾਰ ਕਹਿ ਰਹੇ ਹੋ। ਕਿਸ ਤਰ੍ਹਾਂ ਮੁਲਾਕਾਤ ਹੋਈ, ਕਿਸ ਤਰ੍ਹਾਂ ਦਾ ਹਾਲ ਚਾਲ?
ਦੇਖੋ, ਤੁਹਾਡੇ ਸਾਹਮਣੇ ਹੀ ਤੁਸੀਂ ਇੱਥੇ ਸੀ ਜਦ ਮੈਂ ਇੱਥੇ ਪਹੁੰਚੀ ਆ ਤੇ ਤੇ ਅ, ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ, ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ।
ਜੀ ਜੀ
ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰਕਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਦੇ ਭਰਾ ਨੂੰ ਜਾਣ ਨੂੰ ਮਿਲਣ ਦਾ ਇਹ ਜੇਲ੍ਹ ਮੈਨੂਅਲ 'ਚ ਵੀ ਲਿਖਿਆ ਹੈਗਾ, ਹੱਕ ਹੈਗਾ, ਰਾਈਟ ਹੈਗਾ। ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ, ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ, ਹਰ ਹਫਤੇ ਵੀ ਮਿਲ ਸਕਦੇ ਨੇ, ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ। ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਖਬੀਰ ਜੀ ਹੋਣ, ਮੈਂ ਹੋਵਾਂ, ਮੇਰੇ ਅ, ਪਿਤਾ ਜੀ ਹੋਣ, ਭਰਾ ਹੋਣ, ਜਿਨ੍ਹਾਂ ਨੇ ਵੀ ਮੰਗਿਆ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ, ਸਾਨੂੰ ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ।
ਨਹੀਂ ਕਰ
ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ?
ਇਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਇਸ਼ਾਰੇ 'ਚ, ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ ਹੈ?
ਕਿਉਂ, ਕੀ?
ਕਿਉਂ? ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾਂ ਨੂੰ ਐਕਸਪੋਜ਼ ਕਰਦਾ ਹੈ। ਹੋਰ ਬਿਕਰਮ ਦੇ ਇਲਾਵਾ ਬੋਲਦਾ ਕੌਣ ਸੀ? ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ? ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ, ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ? ਬਿਕਰਮ ਕਰਦਾ ਸੀ, ਨਿਡਰ ਹੋ ਕੇ ਕਰਦਾ ਸੀਗਾ।
ਮੈਡਮ, ਜਿਹੜੀ ਮੁਲਾਕਾਤ ਹੋਈ, ਮੁਲਾਕਾਤ ਦੇ ਵਿੱਚ ਕੀ ਗੱਲ ਹੋਈ, ਤੁਹਾਨੂੰ ਲੱਗ- ਕਿਸ ਤਰ੍ਹਾਂ ਉਹਨਾਂ ਦਾ ਹਾਲ ਚਾਲ ਪੁੱਛਿਆ? ਪਿਛਲੇ ਕਾਫੀ ਲੰਬੇ ਸਮੇਂ ਤੋਂ ਤੁਹਾਡੀ ਗੱਲਬਾਤ।
ਵੇ ਕਿਉਂਕਿ ਪਹਿਲੀ ਵਾਰੀ ਮਿਲਣ ਦਾ ਮ- ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ, ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ। ਭਾਵੇਂ ਇਹਨਾਂ ਨੂੰ ਜਦ ਅ, ਲੈ ਕੇ ਜਾਂਦੇ ਨੇ ਮੋਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇਹ ਕਰਕੇ ਕਿ ਜਿਵੇਂ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ। ਗੈਂਗਸਟਰ ਜਿਹੜੇ ਖੂਫੀਆ ਨੇ, ਉਹ ਤਾਂ ਜੇਲ੍ਹਾਂ ਦੇ ਵਿੱਚੋਂ ਬਹਿ ਕੇ ਇੰਟਰਵਿਊ ਦਿੰਦੇ ਨੇ। ਜਿਹੜਾ ਇਹਨਾਂ ਦੇ ਮੰਤਰੀ ਹੈਗੇ, ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ, ਪਰਚਾ ਡੀਏ ਦਾ ਕਰਦੇ ਨੇ। ਤੇ ਕੱਲ ਜਿਹੜਾ ਫਰੀਦਕੋਟ ਦੇ, ਅੱਜ ਦੀ ਖਬਰ ਕੀ ਹੈ, ਫਰੀਦਕੋਟ ਦੇ ਐਮਐਲਏ ਦਾ ਪੀਆ ਪੀਏ ਜਿਹਦੇ ਗੱਡੀ ਤੋਂ ਰੈੱਡ ਹੈਂਡਡ ਸਾਢੇ ਤਿੰਨ ਸੌ ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ, ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ, ਗੱਡੀ ਖੁਦ ਚਲਾ ਰਿਹਾ ਸੀਗਾ, ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਜੀ ਸ- ਸ- ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ। ਤਾਂ ਜਿਹੜੇ ਇਹਨਾਂ ਦੇ ਐਮਐਲਏ ਵੇਚ ਰਹੇ ਨੇ, ਇਹ ਸਰਕਾਰ ਖੁਦ ਵੇਚ ਰਹੀ ਹੈ।
ਹੱਥ ਨਾਲ
ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬਣਦਾ ਹੈ, ਕੌਣ ਵੇਚਦਾ ਹੈਗਾ, ਤੇ ਬਣਦਾ ਹੈ ਤੇ ਚਾਰ ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ? ਅੱਜ ਬਿਕਰਮ ਨੂੰ ਬੰਦ ਕਰਤਾ ਹੈ, ਕਿਹੜਾ ਨਸ਼ਾ ਬੰਦ ਹੋ ਗਿਆ? ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ, ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ। ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ, ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ, ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ 'ਚ ਨੌਕਰੀਆਂ ਮਿਲੇ, ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ, ਮੁਆਵਜ਼ਾ ਤਾਂ ਕੀ ਦੇਣਾ, ਐਮਐਸਪੀ ਕੀ ਦੇਣਾ, ਹੁਣ ਉਹਨਾਂ ਦੀ ਜ਼ਮੀਨਾਂ ਹੜਪਣ 'ਚ ਬ- ਆ ਗਏ ਨੇ। ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ, ਨਸ਼ੇ ਵੱਧਦੇ ਗਏ ਕਿਉਂਕਿ ਖੁਦ ਵੇਚਦੇ ਸੀਗੇ। ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ? ਡੀਏ ਦਾ ਕੇਸ। ਤੇ ਡੀਏ ਦਾ ਕੀ ਅੱਜ ਤਾਈਂ ਚਲਾਨ ਪੇਸ਼ ਨਹੀਂ, ਹੁਣ ਨਵਾਂ ਪਰਚਾ ਪਤਾ।
ਇੱਕ ਨੰਬਰ
ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ 'ਚ ਆ ਗਏ, ਅੰਦਰ ਵੜ ਗਏ, ਤੇ ਤੁਸੀਂ ਸਾਰਿਆਂ ਦੇ ਤੁਸੀਂ ਸਾਰੇ ਕਿ- ਵਿਕਰਮ ਨੇ ਕਿਹਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਪਰਚਾ ਦੇਤਾ ਕਿ ਅਬਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਅਬਸਟਰਕਟ, ਕਿਹੜਾ ਅਬਸਟਰਕਟ ਕੀਤਾ ਉਹ ਤੁਹਾਡੇ ਅੱਖਾਂ ਦੇ ਸਾਹਮਣੇ। ਸੋ ਝੂਠੇ ਪਰਚੇ ਹੋ ਰਹੇ ਨੇ। ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚ ਉਹਦੀ ਅਲਮਾਰੀਆਂ 'ਚੋਂ ਜਾ ਕੇ ਫਰੋਲਾ ਫਰੋਲੀ ਕਰਕੇ ਉਹਦੇ ਕੱਪੜੇ, ਉਹਦੀ ਪਰਸਨਲ ਚੀਜ਼ਾਂ, ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ? ਪਰਸ ਤੇ ਪਰਚਾ ਇਹਦੇ 'ਚ ਹੋਣਾ ਚਾਹੀਦਾ, ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ। ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿੰਨੀ ਆ, ਅੰਦਰ ਰੱਖ ਲੈ ਤੂੰ, ਮਹੀਨਾ ਭਰ ਰੱਖ ਲਿਆ ਹੈਗਾ। ਹੁਣ ਕੱਲ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਅਸੀਂ ਛੇ ਮਹੀਨੇ ਨਹੀਂ ਛੱਡਾਂਗੇ। ਛੇ ਮਹੀਨੇ ਤੋਂ ਨਿੱਤ ਨਵੇਂ ਪਰਚੇ ਕਰੀ ਚੱਲ, ਜਿਸ ਦਿਨ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ, ਕਿਉਂਕਿ ਫਿਰ ਬੇਨਕਾਬ ਐ ਕਰੂਗਾ ਤੁਹਾਡੇ ਕਿ ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਹੋਊਗੀ। ਤੇ ਮੈਂ ਆ ਵੀ ਕਹਿ ਸਕਦੀ ਹਾਂ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ, ਚਾਰ ਸਾਲ ਨਿਕਲ ਗਏ, ਪੂੰਛ ਹੀ ਤੁਹਾਡੀ ਰਹਿ ਗਈ।
ਸਹਿਣਸ਼ੀਲਤਾ ਜਿਹੜੀ ਜਿਸ ਤਰ੍ਹਾਂ ਵਿਕਰਮ ਮਜੀਠੀਆ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ।
ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ 'ਚ ਹੈਗਾ, ਤਿੰਨ ਚਾਰ ਪੰਜ ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ ਅੱਜ ਭੈਣ ਨੇ ਉਹਨੂੰ ਰੱਖੜੀ ਬੰਨ ਕੇ ਮੈਂ ਉੱਥੇ ਗੁਰੂ ਸਾਹਿਬ ਦੇ ਵਾਸ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲਾਇਕੀਆਂ ਨੂੰ, ਝੂਠ ਨੂੰ, ਧੋਖੇ ਨੂੰ ਐ ਬੇਬਾਕੀ ਦੇ ਨਾਲ
ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ? ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ, ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ, ਲੇਕਿਨ ਬਦਲਾਖੋਰੀ ਜ਼ਰੂਰ ਨਜ਼ਰ ਆ।
ਦੇਖੋ, ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ, ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ ਪੈਂਹਠ ਹਜ਼ਾਰ ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ, ਉਹ ਜ਼ਮੀਨ ਨੂੰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਭਰਨ ਵਾਸਤੇ ਪੈਂਤੀ ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ, ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ। ਇਹ ਤਾਂ ਚਿੰਤਾ ਪਹਿਲੇ ਸੀਗੀ ਕਿ ਦੋ ਲੱਖ ਕਰੋੜ ਤੋਂ ਚਾਰ ਲੱਖ ਕਰੋੜ ਦਾ ਕਰਜ਼ਾ ਝਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ, ਲੇਕਿਨ ਹੁਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਦਾ ਭਵਿੱਖ ਕੀ, ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ, ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਭਰਦਾ ਹੈ। ਪੈਂਹਠ ਹਜ਼ਾਰ ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇਤੀ ਤਾਂ ਢਿੱਡ ਦਾ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ? ਸੋ ਬਹੁਤ ਵੱਡੀ ਚੀਜ਼
ਜ਼ਮਾਨਤ ਨੂੰ ਲੈ ਕੇ
ਜਿਹੜਾ ਦੂਜਾ ਪਰਚਾ ਕੀਤਾ ਹੈ ਵਿਜੀਲੈਂਸ ਵੱਲੋਂ ਮਿਸਬਿਹੇਵ ਦਾ, ਕਿਸ ਤਰ੍ਹਾਂ ਦੇਖਦੇ ਹੋ ਦੂਜਾ ਪਰਚਾ ਕੀਤਾ ਗਿਆ?
ਬੁਖਲਾਹਟ ਸਰਕਾਰ ਦੀ। ਹੁਣ ਪਰਚੇ, ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜਿਹੇ, ਤੇ ਇਹਦੇ ਨਾਲ ਸਾਫ਼ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ, ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ, ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਨਹੀਂ।
ਕੋਈ ਸੁਨੇਹਾ ਵਿਕਰਮ ਮਜੀਠੀਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਹੋਵੇ ਕੋਈ ਭਾਵ
ਵਿਕਰਮ ਮਜੀਠੀਆ ਨੇ ਸਿਰਫ ਆਪਣੇ ਸਮਰਥਕਾਂ ਨੂੰ ਕਿਹਾ ਕਿ ਮੈਂ ਚੜ੍ਹਦੀ ਕਲਾ 'ਚ ਆ ਤੇ ਜਿਸ ਦਿਨ ਮੈਂ ਬਾਹਰ ਆ ਗਿਆ, ਭਗਵੰਤ ਮਾਨ ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਣੇ ਚਾਹੀਦੇ ਨੇ, ਕਿਉਂਕਿ ਉਹ ਉਹਦੇ ਇਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਸੋਚਦਾ ਕਿ ਮੈਂ ਪਰਦਾ ਪਾ ਕੇ, ਧਿਆਨ ਭਟਕਾ ਕੇ ਮੈਂ ਆਹ ਕੁਝ ਕਰ ਲਾਂਗਾ ਆਪਣੀ ਕੁਰਸੀ ਦੀ ਖਾਤਰ।
ਜਿੰਨੀ ਵੱਡੀ ਬਹੁਮਤ ਦੇ ਨਾਲ, ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ, ਓਨਾ ਵੱਡਾ ਵਿਸ਼ਵਾਸ ਘਾਟ ਇਹਨੇ ਲੋਕਾਂ ਨਾਲ ਕੀਤਾ ਹੈ। ਤੇ ਕੇਜਰੀ ਚੀਕਾਂ ਤਾਂ ਨਿਕਲਣਗੀਆਂ ਇਹਦੀਆਂ, ਲੋਕੀ ਕੱਢਣਗੇ।
ਚੀਕਾ ਕਢਵਾਉਣ ਬਾਰੇ ਕੁਝ ਕਿਹਾ ਉਹਨਾਂ ਨੇ? ਚੀਕਾ ਕਢਵਾਉਣ ਵਾਸਤੇ
ਇਹ ਤੁਸੀਂ ਦੇਖ ਲਓ, ਦਿਨ ਦੂਰ ਨਹੀਂ ਜਿਸ ਦਿਨ ਵੋਟਾਂ ਆਉਣਗੀਆਂ ਨਾ, ਇਹ ਝਾੜੂ ਨੂੰ ਜਿਹਨੂੰ ਕੀਤਾ, ਇਹ ਝਾੜੂ ਲੋਕੀ ਤਿਆਰ ਬਰ ਤਿਆਰ ਬੈਠੇ ਨੇ, ਗਿੱਟਾ 'ਚ ਇਹ ਇਧਰ ਲੱਗਣਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੂ ਅਸੀਂ ਭੱਜੀਏ ਕਿੱਥੇ।
ਮੰਡੇ
ਮੰਡੇ ਮੋਡਲ ਸੁਣਵਾਈ ਆ
ਆ
ਜ਼ਮਾਨਤ ਰੁਕੇ।
ਜੀ ਮੰਡੇ।
ਕੇਜਰੀਵਾਲ ਹੋਏ, ਭਗਵੰਤ ਮਾਨ ਹੋਏ ਤੇ ਇਹਨਾਂ ਦੇ ਬਾਨਵੇਂ ਹੋਣ, ਇਹ ਨਜ਼ਰ ਨਹੀਂ ਆਣਗੇ ਪੰਜਾਬ ਤੇ ਇਸ ਤੋਂ ਬਾਅਦ।
ਭਗਵੰਤ ਮਾਨ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗ- ਗੱਲ ਕਰਦੇ ਨੇ ਜਿੱਥੇ।
ਆ ਦੇਖੋ ਹੁਣ ਵਿ- ਵਿਕਰਮ ਦੀ ਮੁੱਛਾਂ ਤੋਂ ਹੀ ਡਰਿਆ ਹੋਇਆ ਹੈ। ਇੱਕ ਭੈਣ ਦੀ ਇੱਕ ਧਾਗੇ ਦੀ ਰੱਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ।
ਹੂੰ
ਹਾਂ, ਢਾਈ ਸੌ ਬੀਬੀਆਂ ਅੰਦਰ ਗਈਆਂ, ਮੈਨੂੰ ਕਹਿੰਦੇ ਰੁਕ ਜਾਓ, ਗੱਡੀਆਂ ਰੋਕਤੀਆਂ। ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ, ਅੱਜ ਰੋਕ ਕੇ ਦਿਖਾਓ, ਅੱਜ ਮੇਰਾ ਹੱਕ ਬਣਦਾ ਹੈ। ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ, ਤੁਹਾਡੇ ਤੋਂ ਮੰਗ ਕਰਦੀ ਰਹੀ। ਅੱਜ ਹਰੇਕ ਦਾ ਹੱਕ ਹੈ, ਮੈਂ ਵੀ ਖੜੀ ਹਾਂ, ਖੜੀ ਰਵਾਂਗੀ ਇੱਥੇ ਜਦੋਂ ਤੱਕ ਮੈਨੂੰ ਪਰਮਿਸ਼ਨ ਮਿਲਦੀ ਨਹੀਂ। ਫਿਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ।
ਰਾਹਤ ਮਿਲਣ ਦੀ ਉਮੀਦ ਹੈ? ਅੱਗੇ ਕੋਰਟ ਦੇ ਵਿੱਚ ਸੁਣਵਾਈ ਹੈ, ਸੋਮਵਾਰ ਸੁਣਵਾਈ ਹੈ ਜੀ ਅੱਗੇ।
ਸੋਮਵਾਰ ਜਿਹੜੀ ਸੁਣਵਾਈ ਜ਼ਮਾਨਤ ਲੱਗੀ ਹੋਇਆ।
ਨਹੀਂ, ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ ਛੇ ਮਹੀਨੇ ਬਾਹਰ ਨਹੀਂ ਆਉਣ ਦੇਣਾ। ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ। ਕੱਲ ਉਹਦੇ ਨਿਆਣੇ 'ਚ ਕਰ ਦੇਣਗੇ, ਉਹਦੇ ਘਰਵਾਲੀ ਦੇ ਉੱਤੇ ਕਰ ਦੇਣਗੇ, ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ। ਲੇਕਿਨ ਅਦਾਲਤ 'ਚ ਤਾਂ ਸੱਚ ਦੀ ਸੱਚ ਦੀ ਜਿੱਤ ਹੁੰਦੀ ਹੈ ਨਾ, ਤਾਂ ਹੀ ਤਾਂ ਅੱਜ ਤਾਈਂ ਚਾਰਜ ਸ਼ੀਟ ਨਹੀਂ ਪੇਸ਼ ਕਰ ਪਾ ਰਹੇ ਨੇ।
ਇਸ ਦਾ ਖਮਿਆਜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਊ।
ਗੱਲ ਨਸ਼ੇ ਦੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ। ਸੋ ਫਿਰ ਫੂਕ ਤਾਂ ਇਹਨਾਂ ਦੀ ਆਪ ਨਿਕਲੀ ਹੋਈ ਹੈ ਕਿ ਕਿੰਨਾ ਝੂਠਾ ਇਹਨਾਂ ਦਾ ਸਾਰਾ ਡਰਾਮਾ ਹੈਗਾ।
ਠੀਕ ਚਲੋ Thank you.
ਦੇਖਿਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਹੁਣ ਮੁਲਾਕਾਤ ਅੰਦਰ ਕਰਕੇ ਰੱਖੜੀ ਵਾਲੇ ਇਹ ਭਰਾ ਤੇ ਭੈਣ ਦੇ ਪਿਆਰ ਤੇ ਸਤਿਕਾਰ ਵਾਲੇ ਤਿਉਹਾਰ ਦੇ ਦਿਨ ਅੰਦਰ ਰੱਖੜੀ ਬੰਨ੍ਹ ਕੇ ਆਏ ਨੇ। ਪਰ ਜਿਵੇਂ ਉਹਨਾਂ ਨੇ ਆ ਕੇ ਦੱਸਿਆ ਕਿ ਕਿਵੇਂ ਕਿੰਨਾ ਟਾਈਮ ਪਹਿਲਾਂ ਗੇਟ ਤੇ ਗੱਡੀਆਂ ਰੋਕ ਰੱਖੀਆਂ, ਖੱਜਲ ਖੁਆਰੀ ਕੀਤੀ ਗਈ, ਕਿਉਂਕਿ ਤਾਰਾਂ ਉੱਪਰ ਤੱਕ ਖੜਕਾਈਆਂ, ਭਗਵੰਤ ਮਾਨ ਤੱਕ, ਕੇਜਰੀਵਾਲ ਤੱਕ ਪਰਮਿਸ਼ਨ ਵੀ ਭਾਈ ਲੈਣੀ ਹੁੰਦੀ ਆ ਪ੍ਰਸ਼ਾਸਨ ਨੇ ਕਿ ਮਿਲਣ ਦਈਏ ਨਾ ਮਿਲਣ ਦਈਏ। ਪਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਇਹ ਧਾਰ ਕੇ ਆਏ ਸੀ ਕਿ ਅੱਜ ਜੇ ਹਰ ਇੱਕ ਨੂੰ ਹੱਕ ਹੈ, ਭੈਣ ਨੂੰ ਹੱਕ ਹੈ ਕਿ ਜੇਲ੍ਹ ਜਾ ਕੇ ਖੁੱਲ੍ਹਾ ਬਾਹਰ ਆਪਣੇ ਭਰਾ ਨੂੰ ਜਾ ਕੇ ਮਿਲ ਸਕਦੀ ਹੈ, ਰੱਖੜੀ ਬੰਨ੍ਹ ਸਕਦੀ ਹੈ, ਮੁਲਾਕਾਤ ਕਰ ਸਕਦਾ, ਮੈਨੂੰ ਹੱਕ ਕਿਉਂ ਨਹੀਂ? ਕਾਨੂੰਨ ਜੇ ਸਾਰਿਆਂ ਨੂੰ ਇਜਾਜ਼ਤ ਦਿੰਦਾ ਤਾਂ ਮੈਨੂੰ ਇਜਾਜ਼ਤ ਕਿਉਂ ਨਹੀਂ ਦਿੰਦਾ? ਤਾਂ ਇਹ ਉਹਨਾਂ ਦਾ ਰੋਹ ਦੇਖ ਕੇ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਸੜਕ ਤੇ, ਮੈਂ ਕਿਹਾ ਜੀ ਉਹਨਾਂ ਨੇ ਇਹ ਕਿਹਾ ਵੀ ਮੈਂ ਸੜਕ ਤੇ ਧਰਨਾ ਲਾ ਦੇਣਾ ਇੱਥੇ ਹੀ।
ਪੈਦਲ ਹੀ ਗਏ, ਪੈਦਲ ਹੀ ਜਾਣਾ ਪਿਆ।
ਇੱਕ ਮੈਂਬਰ ਪਾਰਲੀਮੈਂਟ ਨੇ, ਤੇ ਮੈਂਬਰ ਪਾਰਲੀਮੈਂਟ ਦੀ ਵੀ ਇੱਕ ਗਰਿਮਾ ਹੁੰਦੀ ਆ, ਤੇ ਪਰ ਉਹਨਾਂ ਨੂੰ ਇੱਥੇ ਮੈਂ ਸਮਝਦਾ ਕਿ ਬਹੁਤ ਖੱਜਲ ਖੁਆਰ ਕੀਤਾ ਗਿਆ। ਸੋ ਜਦੋਂ ਉਹਨਾਂ ਦਾ ਰੋਹ ਦੇਖਿਆ ਕਿ ਧਰਨਾ ਲਾਉਣਗੇ ਬੀਬਾ ਹਰਸਿਮਰਤ ਕੌਰ ਬਾਦਲ ਇੱਥੇ ਰੋਡ ਦੇ ਉੱਤੇ, ਤਾਂ ਪ੍ਰਸ਼ਾਸਨ ਨੇ ਕਿਤੇ ਜਾ ਕੇ ਤਾਰਾਂ ਖੜਕਾਈਆਂ ਕਿ ਇੱਥੇ ਪੰਗਾ ਪੈ ਜਾਣਾ, ਤਾਂ ਅੰਦਰ ਜਾਣ ਦਿੱਤਾ। ਪਰ ਅੰਦਰ ਜਾ ਕੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਕਾਫੀ ਦੇਰ ਉਹਨਾਂ ਨੂੰ ਸਾਈਡ ਤੇ ਬਿਠਾਇਆ ਗਿਆ, ਸਿਰਫ ਦਸ ਤੋਂ ਬਾਰਾਂ ਤੇਰਾਂ ਮਿੰਟ, ਕਹਿੰਦੇ ਵੀ ਜ਼ੋਰ ਲਾ ਕੇ ਪੰਦਰਾਂ ਮਿੰਟ ਦੇ ਕਰੀਬ, ਦਸ ਤੋਂ ਪੰਦਰਾਂ ਮਿੰਟ ਉਹਨਾਂ ਨੂੰ ਮੁਲਾਕਾਤ ਕਰਨ ਦਾ ਮੌਕਾ ਦਿੱਤਾ ਗਿਆ, ਬਾਕੀ ਤਾਂ ਘੰਟਾ ਡੇਢ ਘੰਟਾ ਖੱਜਲ ਹੀ ਕੀਤਾ ਗਿਆ। ਸੋ ਇਹ ਬੜਾ ਮੰਦਭਾਗਾ ਹੈ। ਤੋਂ ਮੈਂ ਸਮਝਦਾ ਕਿ ਇਹਦੇ ਨਾਲ ਸਰਕਾਰ ਸਾਬਤ ਕੀ ਕਰਨਾ ਚਾਹੁੰਦੀ ਆ, ਮੁੱਖ ਮੰਤਰੀ ਸਾਬਤ ਕੀ ਕਰਨਾ ਚਾਹੁੰਦਾ। ਸੋ ਇਹ ਇਹ ਜਿਹੜਾ ਇਹ ਪੰਜਾਬ ਸਰਕਾਰ ਦਾ ਰਵੱਈਆ ਨਾ, ਇਸ ਤੋਂ ਜਿਵੇਂ ਪਹਿਲਾਂ ਵੀ ਦੱਸ ਕੇ ਗਏ ਨੇ ਬਾਲਾਰੋ ਕਿ ਅੱਜ ਪੰਜਾਬ ਦੀਆਂ ਹਰ ਭੈਣ ਦੁਖੀ ਆ, ਕਿਉਂਕਿ ਨਾ ਨੌਜਵਾਨ ਵਰਗ ਦਾ ਕੁਝ ਕੀਤਾ, ਨਾ ਭੈਣਾਂ ਦਾ ਕੀਤਾ, ਨਾ ਮੁਲਾਜ਼ਮਾਂ ਦਾ ਕੀਤਾ, ਨਾ ਨੌਜਵਾਨਾਂ ਦਾ ਕੀਤਾ, ਨਾ ਕਿਸਾਨਾਂ ਦਾ ਕੀਤਾ, ਨਾ ਮਜ਼ਦੂਰਾਂ ਦਾ ਕੀਤਾ। ਬੇੜਾ ਗਰਕ ਪੰਜਾਬ ਦਾ, ਤੇ ਉਹ ਬੇੜੇ ਗਰਕ ਦੇ ਖਿਲਾਫ ਇਹ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਬੋਲਦੇ ਸੀ, ਤਾਂ ਹੀ ਉਹ ਝੂਠਾ ਪਰਚਾ ਦਰਜ ਕਰਕੇ ਅੰਦਰ ਕੀਤਾ। ਜੇ ਹਿੰਮਤ ਹੈ ਤਾਂ ਨਾਂ ਲੈ ਕੇ ਸਟੇਜਾਂ ਤੋਂ ਨਾਂ ਲੈ ਕੇ ਕਹਿਣ, ਕਿਉਂਕਿ ਪਤਾ ਹੈ ਕਿ ਇੱਕ ਫੁੱਟ ਦਾ ਲੈਟਰ ਪਹਿਲਾਂ ਦੇ ਕੇ ਮਾਫੀ ਮੰਗੀ ਸੀ, ਹੁਣ ਵੀ ਮਾਫੀਆਂ ਮੰਗ ਕੇ ਖੜਾ ਛੁੱਟੂਗਾ।
ਸੋ ਅੱਜ ਜਿੱਥੇ ਰੱਖੜੀ ਦਾ ਤਿਉਹਾਰ ਸੀ, ਸਾਰੇ ਦੇਸ਼ ਵਿਦੇਸ਼ ਦੇ ਵਿੱਚ ਰੱਖੜੀ ਬੰਨ੍ਹੀ ਗਈ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ, ਜਿਨ੍ਹਾਂ ਨੂੰ ਭਗਵੰਤ ਮਾਨ ਕੇਜਰੀਵਾਲ ਨੇ ਝੂਠੇ ਪਰਚੇ ਪਰਚਾ ਦੇ ਕੇ ਇੱਥੇ ਨਾਭਾ ਜੇਲ੍ਹ 'ਚ ਆਏ ਹੋਏ ਨੇ। ਅੱਜ ਬੀਬਾ ਹਰਸਿਮਰਤ ਕੌਰ ਬਾਦਲ ਸਾਬਕਾ ਕੇਂਦਰੀ ਮੰਤਰੀ ਨੇ, ਉਹ ਆਪਣੇ ਭਰਾ ਵਿਕਰਮ ਸਿੰਘ ਮਜੀਠੀਆ ਰੱਖੜੀ ਬੰਨ੍ਹਣ ਵਾਸਤੇ ਆਏ। ਬੜੀ ਖੁਸ਼ੀ ਦੀ ਗੱਲ ਆ, ਪਰ ਦੁੱਖ ਦੀ ਗੱਲ ਇਹ ਹੈ ਕਿ ਜਿਵੇਂ ਬੀਬਾ ਜੀ ਦੱਸ ਕੇ ਗਏ ਨੇ ਕਿ ਬਹੁਤ ਟਾਈਮ ਬਾਹਰ ਖੜਾ ਕਰਕੇ ਆ। ਅੱਜ ਦੇਖੋ ਸਰਕਾਰ ਦੀ ਇੰਨੀ ਮਾੜੀ ਨੀਤ ਹੋ ਗਈ, ਇੰਨੀ ਮਾੜੀ ਸੋਚ ਹੋ ਗਈ ਭਗਵੰਤ ਮਾਨ ਦੀ, ਇਹਨਾਂ ਦੇ ਪ੍ਰਸ਼ਾਸਨ ਦੀ, ਕਿ ਬੀਬਾ ਜੀ ਨੂੰ ਇੱਕ ਬਤੌਰ ਭੈਣ ਰੱਖੜੀ ਬੰਨ੍ਹਣ ਵਾਸਤੇ ਆਏ ਤੇ ਬਾਹਰ ਗੱਡੀਆਂ ਰੋਕ ਲਈਆਂ। ਕਾਫੀ ਟਾਈਮ ਖੜੇ ਹੋਣ ਤੋਂ ਬਾਅਦ ਜਦੋਂ ਬੀਬਾ ਜੀ ਤੁਰ ਕੇ ਅੰਦਰ ਵੜੇ, ਉਦੋਂ ਗੇਟ ਖੋਲ੍ਹਿਆ। ਸੋ ਇਸ ਗੱਲ ਕਰਕੇ ਛੋਟੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤਿਉਹਾਰ ਸਾਰੇ ਆਪਣੇ ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦੇ ਆ। ਸੋ ਇਹ ਇਹ ਨੀਵੇਂ ਨੀਵੇਂ ਸਤਰ ਦੀ ਰਾਜਨੀਤੀ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਜਿਵੇਂ ਬੀਬਾ ਜੀ ਨੇ ਦੱਸਿਆ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ ਨੇ, ਜਿੱਦਣ ਬਾਹਰ ਆਉਣਗੇ ਫਿਰ ਮੁੱਛਾਂ ਤਾਨ ਦਿੰਦੇ ਬਾਹਰ ਆਉਣਗੇ ਤੇ ਸਰਕਾਰ ਦੇ ਪੋਲ ਖੋਲ੍ਹਣਗੇ, ਸਰਕਾਰ ਨੂੰ ਘੇਰਨਗੇ, ਭਗਵੰਤ ਮਾਨ ਨੂੰ ਘੇਰਨਗੇ ਤੇ ਕੇਜਰੀਵਾਲ ਨੂੰ।
ਬਹੁਤ ਹੀ ਦੁੱਖ ਔਰ ਅਫਸੋਸ ਹੋਇਆ ਉਸ ਗੱਲ ਨੂੰ ਲੈ ਕੇ ਕਿ ਜਦੋਂ ਕੇਂਦਰੀ ਸਾਬਕਾ ਕੇਂਦਰੀ ਮੰਤਰੀ ਬੀਬੀ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਦਾ ਪ੍ਰੋਟੋਕਾਲ ਬਣਦਾ, ਅੱਜ ਹਰ ਭੈਣ ਨੂੰ ਇਹ ਇਸ ਗੱਲ ਦੀ ਮੁਬਾਰਕ ਹੁੰਦੀ ਹੈ ਕਿ ਆਪਣੇ ਵੀਰ ਨੂੰ ਮਿਲ ਸਕਦੀ ਹੈ, ਪਰ ਅੱਜ ਨਿਕੰਮੀ ਸਰਕਾਰ ਨੇ ਉਹਨਾਂ ਨੂੰ ਅੱਧਾ ਘੰਟਾ ਇਸ ਗੇਟ ਦੇ ਉੱਪਰ ਰੋਕ ਕੇ ਰੱਖਿਆ। ਸੋ ਅਸੀਂ ਇਸ ਗੱਲ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਹਾਂ ਕਿ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜਿੱਦਣ ਵਿਕਰਮ ਸਿੰਘ ਮਜੀਠੀਆ ਜੀ ਬਾਹਰ ਆ ਗਏ, ਇਹਨਾਂ ਦੀਆਂ ਛਾਲਾਂ ਚੁਕਾ ਦੇਣਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜ੍ਹਾ। ਸੋ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਕੇਂਦਰੀ ਸਾਬਕਾ ਮੰਤਰੀ, ਮੈਂਬਰ ਪਾਰਲੀਮੈਂਟ ਤੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਪੂਰੀ ਦੁਨੀਆ ਦੇ ਨਾਮ ਹੈ, ਅੱਧਾ ਘੰਟਾ ਇਸ ਗੇਟ ਦੇ ਉੱਪਰ ਉਹਨਾਂ ਨੂੰ ਵੇਟ ਕਰਵਾਇਆ। ਸੋ ਇਸ ਗੱਲ ਦੀ ਨਿੰਦਿਆ ਕਰਦੇ ਹਾਂ ਕਿ ਜਿਹੜੀਆਂ ਆਮ ਲੋਕ ਨੇ ਉਹ ਸਿੱਧੇ ਜਾ ਕੇ ਮੁਲਾਕਾਤਾਂ ਕਰਕੇ ਆਪਣੇ ਭਰਾਵਾਂ ਨੂੰ ਕਰ ਰਹੇ ਨੇ। ਅੱਜ ਚੜ੍ਹਦੀ ਕਲਾ ਦੀ ਅਰਦਾਸ ਕਰਕੇ ਗਏ ਨੇ ਭੈਣ। ਸੋ ਇਸ ਕਰਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਤੇ ਉਹਨਾਂ ਦੇ ਨਾਲ ਖੜਾ ਹੈ। ਸੁਖਬੀਰ ਸਿੰਘ ਬਾਦਲ ਸਾਹਿਬ ਦੀ ਫੌਜ ਸਰ ਵਿਕਰਮ ਸਿੰਘ ਮਜੀਠੀਆ ਦੇ ਚਟਾਨ ਦੀ ਤਰ੍ਹਾਂ ਨਾਲ ਖੜੀ ਹੈ। ਹਰ ਇੱਟ ਨਾਲ ਇੱਟ ਖੜਕਾ ਦਾਂਗੇ ਜਦੋਂ ਸਾਡੀ ਵਾਰੀ ਆ ਗਈ।